ਲਓ ਜੀ, ਆ ਲਓ ਬੇਬੇ ਜੀ ਪਰਾਤ।
ਆਟਾ ਬਣਾ ਸੀ ਪਤਾ। ਗਿੱਧੀ ਆ।
ਬੇਬੇ ਨੇ ਧੋ ਲਿਆ ਆਟਾ ਤੇ ਖੰਘ ਖੋਂ ਖੋਂ ਕਰੀ ਜਾਂਦੀ ਹੈ ਤੇ ਚੱਕ ਕਹਿੰਦੀ ਹੁਣ ਮਿਣ ਕੇ ਨੇ ਪੂਰਾ ਤੋਲ ਕੇ।
ਖੰਡ ਤਾਂ ਤੋਲੀ ਹੋਈ ਆ ਨਾ।
ਖੰਡ ਤੋਲੀ ਹੋਈ ਆ ਤੇ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ। ਸਾਰੀ ਚੱਕ ਲੈ ਸਾਰੀ।
ਚੱਕ ਲੈ।
ਹੈ।
ਆ ਦੇਖ, ਭੰਗਰ ਗਿਆ ਨਾ।
ਚੱਕਾਂ ਪਾ ਲਾ।
ਪਾ ਦੇ, ਪਾ ਦੇ, ਪਾ ਦੇ।
ਰੱਖਾਂ ਥੋੜਾ ਜਿਹਾ ਰੱਖ ਲਾਂਗੇ।
ਰੱਖਾਂਗੇ, ਉਹ ਕਰ ਲਾ।
ਥੋੜਾ ਜਿਹਾ ਰੱਖ।
ਕਾਹਨੂੰ?
ਉਹਦੇ ਹੀ ਕੋਈ ਭਾਂਡਾ।
ਮਾੜਾ ਮੋਟਾ ਰੱਖ ਲੈ।
ਕਾਹਦੇ ਵਾਸਤੇ ਰੱਖਣਾ?
ਫਿਰ ਰੱਖ ਲਾ ਤੂੰ ਥੋੜਾ ਜਿਹਾ।
ਨਾ, ਮਗਰੋਂ ਪਾ ਦੇਣਾ, ਮਗਰੋਂ ਪਾ ਦੇਣਾ।
ਤੋੜ ਦੇਣਾ।
ਤੋੜ ਪੰਗਰ ਗਿਆ ਨਾ।
ਛਾਲਣ ਵੱਜਿਆ।
ਇਹ ਤਾਂ ਬਰਫ ਦਾ ਰੰਗ ਜਿਹਾ ਬਣ ਗਿਆ।
ਹੂੰ, ਮੈਂ ਵੀ ਪਹਿਲਾਂ ਹੀ ਕਹਿੰਦੀ ਸੀ ਨਹੀਂ ਆ ਨਹੀਂ ਲਿਬੜਿਆ ਉਹਨਾਂ ਦਾ, ਆ ਨਹੀਂ।
ਇਹ ਤਾਂ ਕਿਵੇਂ ਲਿਬੜੂ? ਇਹ ਤਾਂ ਪੰਗਰ ਗਿਆ ਸੀ ਨਾ ਧੁੱਪ ਨਾਲ।
ਇਹ ਜੀ ਹਟੋ, ਜੇ ਨਾ ਪਾ ਲਿਬੜ ਇਹ ਜੀ ਕੱਢ ਲੈ, ਜੇ ਤਾਂ ਹੁਣ ਫੜਾਈ ਦੇਵਾਂਗੇ।
ਹੂੰ। ਫੜਾ ਦਾਂਗੇ, ਜੇ ਮੰਗੀ ਤਾਂ ਫੜਾ ਦਾਂਗੇ ਤੋੜ।
ਮੰਗੀ?
ਮੰਗੀ ਮੰਗੀ ਤਾਂ ਹੈ ਨਹੀਂ।
ਮੈਂ ਦੇਈ ਨਾ।
ਉਹਦੇ ਤਾਂ ਕਹਿੰਦੀ ਸੀ, ਕਹਿੰਦੀ ਮੈਂ ਮੁੱਲ ਲਈ ਆ।
ਲਿਆ ਫਿਰ ਮੁੱਲ ਅਸੀਂ ਕਰੀਏ।
ਪੰਜਾਹ ਰੁਪਈਆ ਦੀ ਲਈ।
ਛੱਡ ਦੇ, ਛੱਡ ਦੇ, ਮੈਂ ਖਾ ਦੂੰ।
ਥੋੜੀ ਤੱਤਾ ਕੜਾ ਕੜਾਹੀ ਇਹਦਾ ਤਾਂ ਚਮਚਾ ਇਹ ਖੁਰਜੂ।
ਆ ਹੂੰ?
ਇਹ ਉਹਦੇ ਵਿੱਚ ਤਾਂ ਖੁਰਜੂਗੀ ਸੋਹਣੀ।
ਬਸ ਫਿਰ ਕਾਹਨੂੰ ਉਹ ਕਰਨਾ?
ਥੋੜਾ ਜਿਹਾ ਉੱਤੇ ਵੀ ਪਾਵਾਂਗੇ, ਉੱਤੇ ਵੀ ਪਾਵਾਂਗੇ ਥੋੜਾ ਜਿਹਾ। ਇਹ ਚੋਂ ਕੱਢ ਲਾ।
ਆਹ ਪੰਗਰਾ ਕੱਢ ਲਓ।
ਆਪਣਾ ਹੋ ਗਿਆ ਸਮਾਨ ਰੈਡੀ। ਇਹਦੇ 'ਚ ਇੰਗਰੀਡੀਅੰਟਸ ਸਾਰੇ ਪਾ ਲਏ ਆਪਾਂ, ਲਗਭਗ ਜਿੰਨੇ ਵੀ ਪੈਂਦੇ ਹੁੰਦੇ ਨੇ। ਤੇ ਕਾਕੇ ਰੋ ਰਹੇ ਨੇ।
ਕਾਕੇ ਤਾਂ ਰੋਣਗੇ, ਹੋਰ ਉਹਨਾਂ ਦਾ ਕੀ ਕੰਮ ਹੈ? ਇਹੀ ਕੰਮ ਹੈ ਇਹਨਾਂ ਦਾ।
ਇਧਰ ਹਲਵਾਈ ਅੰਗਰੇਜ਼ ਕੌਰ ਇੰਗਲੈਂਡ ਤੋਂ ਬੁਲਾਈ ਹੈ ਅਸੀਂ ਤੇ ਸਾਡੀ ਰੈਸਪੀ ਹੋ ਗਈ ਤਿਆਰ। ਮੇਰੀ ਦ- ਦਾਦੀ ਸਤਿਕਾਰਯੋਗ। धीमी धीमी आंच पर हम बना रहे हैं इसको।
ਰੱਖੀ ਸੋਹਣੀ।
गर्मी बहुत ज़्यादा है। ਕੜਛੀ ਬੇਬੇ ਕਹਿੰਦੀ मुझे ਕੜਛੀ ਪਕੜਾਓ। ਲਓ ਬੇਬੇ।
ਕੀ ਹੋਰ ਕੀ ਪਊਗਾ ਮਾਤਾ, ਇਹਨੂੰ ਕਿਵੇਂ ਕਰਾਂਗੇ ਹੁਣ?
ਇਹ ਸਾਰਾ ਕੁਝ ਪੈ ਗਿਆ ਮਿਕਸ ਹੋ ਗਿਆ।
ਹੈਂ,
ਸਾਰਾ ਕੁਝ ਪੈ ਗਿਆ, ਮਿਕਸ ਹੋ ਗਿਆ ਸਮਾਨ।
ਮਿਕਸ ਹੋ ਗਿਆ ਸਾਰਾ ਸਮਾਨ।
ਹੂੰ, ਕਾਜੂ, ਬਦਾਮ, ਗੂੰਦਾਂ।
ਕੀ ਕੁਛ ਪਾਇਆਗਾ?
ਇਹ 'ਚ ਆਪਾਂ ਗੂੰਦ ਪਾਈ ਆ, ਮਗਜ ਪਾਇਆ, ਬਦਾਮ ਪਾਇਆ ਤੇ ਕਾਜੂ ਪਾਏ ਨੇ, ਸਾਰਾ ਕੁਛ ਪਾਇਆ, ਸਾਰਾ ਮਿਕਸ ਹੋ ਗਿਆ।
ਹੂੰ, ਅੱਛਾ ਜੀ, ਅੱਛਾ ਜੀ, ਸਾਰਾ ਕੁਛ ਮਿਕਸ ਹੋ ਗਿਆ ਹੈ। ਤੇ ਚਲੋ ਆਪਾਂ ਅੱਗੇ ਦਾ ਪ੍ਰੋਸੀਜਰ ਕਰਦੇ ਹਾਂ, ਦਿਖਾਵਾਂਗੇ ਤੁਹਾਨੂੰ।
ਦਵਾਈਆਂ ਦਵਾਈਆਂ।
ਲਓ ਜੀ, ਜਦੋਂ ਇਹ ਹੋ ਗਿਆ ਰੈਡੀ, ਉਦੋਂ ਬਾਅਦ ਜਦੋਂ ਸਾਰਾ ਕੁਝ ਮਿਕਸ ਕਰਿਆ ਜਾਊਗਾ। ਤੇ ਸੂਰਜ ਦੇਵਤਾ ਜਮਾਂ ਸਾਡੇ ਸਿਰ 'ਤੇ ਨੇ ਤੇ ਬਹੁਤ ਜ਼ਿਆਦਾ ਧੁੱਪ ਆ।
ਸੂਰਜ ਨੂੰ ਵੀ ਨੀ ਬਸ ਚੱਲਦਾ ਵੀ
ਲਓ ਜੀ, ਹੁਣ ਆਪਣਾ ਇੱਥੋਂ ਕੁਛ ਇਹੋ ਜਿਹਾ ਵਿਊ ਹੋ ਗਿਆ।
ਹੈਂ।
ਤੇ ਕਹਿੰਦੇ ਜਦੋਂ ਲਾਲ ਹੋਊਗੀ ਇਹ ਉਦੋਂ ਬਣੂ ਗੱਲ, ਅਜੇ ਬਣੀ ਨਹੀਂ। ਮਾਤਾ ਲੱਗੀ ਪਈ ਹੈ।
ਮੈਂ ਤਾਂ ਖੜੀ ਨਹੀਂ, ਮਾਰੀ ਜਾਂਦੇ ਫੱਟਣਾ ਜਮਾ।
ਇੱਧਰ ਕਰ ਲਾ ਸਸਰੀ, ਮੈਂ ਕਢਾਇਆ ਤੈਨੂੰ
ਲੈ ਮੈਂ ਤਾਂ ਹੁਣ ਗੇੜਾ ਦਵਾ ਕੇ ਆਵਾਂ ਉਰੇ ਆ।
ਗੇੜਾ, ਮੈਂ ਦਵਾ ਨਾ ਗੇੜਾ। ਤੁਸੀਂ ਇੱਥੇ ਆਨੰਦ ਲਓ, ਧੁੱਪ ਦਾ ਆਨੰਦ ਲਓ।
ਮੂੰਹ ਤਾਂ ਦੇਖ ਹਿਸਾਬ ਵਾਲਾ ਤੁਸੀਂ ਆਨੰਦ ਲਓ, ਕਹਿੰਦਾ ਮੈਂ ਇੱਧਰ ਜਾਣਾ। ਲੈ
ਲਓ ਜੀ, ਆਪਾਂ ਹੁਣ ਅੱਗ ਤੋਂ ਇਹਨੂੰ ਲਾ ਲਿਆ ਥੱਲੇ, ਪੂਰੀ ਲਾਲੀ 'ਚ ਹੋ ਗਿਆ। ਬੇਬੇ ਕਹਿੰਦੀ ਜਦੋਂ ਲਾਲੀ 'ਚ ਹੋ ਜੇ ਉਦੋਂ ਆਪਣਾ ਇਹਨੂੰ ਮਾਲ ਪੱਤੇ ਨੂੰ ਲਾਹ ਲੈਣਾ ਚਾਹੀਦਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨੀਵੀਂ ਕਰਕੇ ਖੰਡ, ਸ਼ੁੱਧ ਦੇਸੀ ਖੰਡ,
ਮਾੜੀ ਜਿਹੀ ਰੱਖ ਲਵਾਂ, ਇੰਨੀ ਕੀ ਕਰਨੀ ਹੈ, ਹੋਰ ਪਾ ਦੇ, ਪਾ ਦੇ, ਪਾ ਦੇ।
ਬੜੀ ਮਿੱਠੀ ਜਿਹੀ ਨਾ ਹੋ ਜਾਵੇ ਮੈਂ
ਮਿੱਠੀ ਮਿੱਠੀ ਜਾਣ ਦੇ, ਕੁਛ ਨਹੀਂ ਹੁੰਦਾ, ਮਿੱਠੀ ਮਿੱਠੀ ਖਾਵਾਂਗੇ।
ਖਾਂਦੇ ਆ।
ਕੋਈ ਨਾ, ਮੈਂ ਤਾਂ ਖਾ ਲੂੰਗਾ।
ਉਹ ਰਲਾ ਕੇ ਦੇ ਕੇ ਗਏ ਤੇ ਆਪ ਹੀ ਖਾ ਗਏ, ਨਾਲੇ ਇਹਨਾਂ ਦੇ ਬੈਠੇ ਕੇ ਕੁੜੀਆਂ, ਨਾਲੇ ਆਹ ਡਾਟਾ ਕੌਲਾ ਭਰ ਲਿਆ। ਆ ਫੜ ਲਗਾ ਵੇ।
ਹਾਂ ਹਾਂ, ਲੈ ਖੜ ਜਾ ਫਿਰ, ਕੱਪੜਾ ਜਿਹਾ ਫੜਦਾ ਮੈਨੂੰ, ਕਿੱਧਰ ਗਿਆ?
ਮੇਰੇ ਨਹੀਂ ਆਉਂਦਾ
ਇੱਥੇ ਹੀ ਪਿਆ। ਲਓ ਜੀ, ਹੈਂ
ਆ ਕੜਛੀ ਨਾਲ ਹਿਲਾ ਲੈਣਾ, ਕੜਛੀ ਨਾਲ ਹਿਲਾ ਲੈਣਾ।
ਇਹ ਆਏ ਹਾਏ, ਪੁੰਜੀ ਬੈਠਣਾ ਪਊ। ਲਓ ਜੀ, ਹੁਣ ਆਪਣਾ ਇਹ ਆਟਾ ਹੋ ਗਿਆ ਤਿਆਰ।
ਬਸ ਆਹੀ ਬਣਾਈ ਸੀ, ਹੱਥ ਨਾਲ ਲਿਆਈ ਕੋਈ, ਹੱਥ ਨਾਲ ਲਿਆਈ ਕੋਈ।
ਹੂੰ
ਦੋਸਤੋ, ਮੈਨੂੰ ਪੈ ਰਹੀਆਂ ਨੇ ਗਾਲਾਂ, ਠੀਕ ਹੈ, ਕਹਿੰਦੀਆਂ ਹੱਥ ਨਾਲ ਲਿਆਈ ਤੂੰ ਬਸ ਵੀਡੀਓ।
ਦੋ ਚਾਰ।
ਮੈਂ ਬਾਈ ਇੱਧਰ ਕੰਮ ਕਰੀ ਜਾਂਦਾ, ਆਹ ਦੇਖ ਲਓ, ਮੈਂ ਤੁਹਾਡੀ ਕੜਾਹੀ ਫੜ ਰੱਖੀ ਹੈ, ਹਿੱਲਣ ਨਹੀਂ ਦਿੰਦਾ ਮੈਨੂੰ ਕਿਸੇ ਪਾਸੇ, ਕਿਵੇਂ ਮਰਜ਼ੀ ਮਾਰੀ ਚਲੋ, ਠੀਕ ਹੈ। ਤੇ ਮੈਨੂੰ ਬਾਅਦ ਚ ਲਾਂਭੇ ਦਿਓਗੇ ਵੀ ਸਾਡੀ ਵੀਡੀਓ ਨਹੀਂ ਬਣਾਈ। ਬੇਬੇ, ਬੇਬੇ ਸੁਣ ਲੈ ਗੱਲ।
ਹਾਂ, ਠੀਕ ਆ, ਹਾਂ।
ਠੀਕ ਆ, ਬੇਬੇ ਵਿਚਾਰੀ ਗਰਮੀ ਮਾਰਦੀ।
ਚੱਲ ਪਾ ਦੇ,
ਆ ਲਓ ਜੀ,
ਪਾ ਦੇ।
ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ, ਆਖਰ ਘੜੀ ਆਪਣੀ ਆ ਚੁੱਕੀ ਹੈ, ਤੁਸੀਂ ਦੇਖੋ ਤੁਹਾਡੇ ਸਬਰਾਂ ਦਾ ਇੰਤਜ਼ਾਰ ਪੂਰਾ ਹੋਣ ਵਾਲਾ। ਹੁਣ ਆਪਾਂ ਇਹ 'ਚ ਪਾਵਾਂਗੇ ਸਮਾਨ।
ਖਾਣ ਨੂੰ ਤਿਆਰ ਹੋ ਜਾਓ।
ਤੇ ਹਾਂਜੀ, ਜਿਹਨੇ ਜਿਹਨੇ ਖਾਣੀ ਹੈ ਉਹ ਆਪਦੇ ਘਰੇ ਬਣਾਓ ਅਤੇ ਖਾਓ। ਅਤੇ ਅਤੇ ਹੁਣ ਆਪਾਂ ਤੁਹਾਨੂੰ ਸਮਾਨ ਪਾਵਾਂਗੇ, ਇੰਗਰੀਡੀਅੰਟਸ ਆ ਗਿਆ ਜਿਹੜਾ ਆਪਾਂ ਮਿਕਸ ਕਰਨਾ ਸੀ, ਆ ਲਓ ਜੀ।
ਘਰੇ ਬਣਾਓ।
ਅਤੇ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਇਹਦੇ 'ਚ ਸਮਾਨ ਪਾ ਤਾ ਅਤੇ ਹੁਣ ਆਪਣੀ ਇਹ ਹੌਲੀ ਹੌਲੀ ਰੈਡੀ ਹੋ ਜਾਊਗੀ। ਚੱਲ ਮੇਰੇ ਭਾਈ, ਤੇ ਹੁਣ ਤੁਹਾਡਾ ਭਾਈ ਥੋੜ੍ਹੀ ਜਿਹੀ ਮਦਦ ਕਰੂਗਾ ਇਹਨਾਂ ਦੀ।
ਹੂੰ, ਹੁਣ ਕਰੂਗਾ ਸੋਚਣਾ ਮਾਰੂ।
ਬੇਬੇ ਕਹਿੰਦੀ ਖੁਰਚ ਨਾ ਵੱਜ ਸਕਦਾ ਭਾਈ, ਦੂਰ ਹੈ ਵੀ ਜੀਰੀ ਤੋਂ। ਠੀਕ ਹੈ, ਤੇ ਹੁਣ ਇਹ ਜੋਰਾਂ ਸ਼ੋਰਾਂ ਦੇ ਕੰਮ ਚੱਲ ਪਿਆ। ਬਾਹਰ ਪਤਾ ਨਹੀਂ ਕੌਣ ਆ ਗਿਆ, ਮੈਨੂੰ ਲੱਗਦਾ ਬਾਹਰ ਸਾਡੇ ਰਿਸ਼ਤੇਦਾਰ, ਉਹ ਮੇਰੇ ਡੈਡੀ ਜੀ ਆ ਚੁੱਕੇ ਨੇ, ਉਧਰ ਦੇਖ ਸਕਦੇ ਹੋ ਤੁਸੀਂ।
ਫੇਰ
ਤੇ ਹੁਣ ਤੁਸੀਂ ਦੇਖੇ ਬਣੇ ਰਹੋ ਵੀਡੀਓ ਦੇ ਵਿੱਚ। ਕਿ ਬਹਿ ਗਏ, ਡੈਡੀ ਜੀ ਨੂੰ ਕਿਸੇ ਨੇ ਪਾਣੀ ਨਹੀਂ ਫੜਾਇਆ, ਮੈਨੂੰ ਲੱਗਦਾ ਮੈਨੂੰ ਹੀ ਦੇਣਾ ਪਊਗਾ। ਤੇ ਤੁਸੀਂ ਦੇਖੀ ਚੱਲੇ। ਹੁਣ ਸਾਢੇ ਗਿਆਰਾਂ ਹੋ ਗਏ ਜੀ।
ਕੀ ਲੈਣਾ ਆ? ਮੈਂ ਜਮੀ ਸਮਝਾਉਣ ਲੱਗ ਗਈ ਬੜਾ ਮੈਂ ਉਹ ਤੜਾ ਬੋਲਣ ਲੱਗ ਗਿਆ ਜਮੀ।
ਆ ਤੂੰ ਕਹਿੰਦੀ ਆ ਕਿ ਉਹਨੇ ਦੱਸਿਆ ਸੀ ਤੈਨੂੰ।